ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਰਮੋਹੀ ਧਰਮੀ ਮਾਂ ਦਾ ਭਾਗ ਨੌਵਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਅੱਜ ਦਾ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਬੁੱਧਵਾਰ ਵਾਲੇ ਦਿਨ ਮਾਸੀ ਜੀ ਤੇ ਮਾਸੀ ਜੀ ਦਾ ਲੜਕਾ ਲੜਕੀ, ਮੰਮੀ ਪਾਪਾ ਤੇ ਮੈਂ, ਅਰਸ਼ ਸਾਰੇ ਜਣੇ ਜਲਦੀ ਤਿਆਰ ਹੋ ਗਏ। 10 ਕੁ ਵਜੇ ਗੁਰਦੁਆਰਾ ਸਾਹਿਬ ਲਈ ਰਵਾਨਾ ਹੋ ਗਏ। ਸੋਨੀਆ ਦੀ ਦਾਦੀ ਦੇ ਮੰਮੀ ਤੇ ਚਾਚਾ ਚਾਚੀ ਸਾਰੇ ਉੱਥੇ ਪਹੁੰਚੇ ਹੋਏ ਸੀ। ਉਹ ਸਾਡੇ ਜਾਣ ਤੋਂ ਪਹਿਲਾਂ ਹੀ ਮੱਥਾ ਟੇਕ ਕੇ ਦਰਬਾਰ ਸਾਹਿਬ ਵਿੱਚ ਬੈਠੇ ਸੀ। ਗੁਰੂ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ, ਫਿਰ ਅਸੀਂ ਵੀ ਇੱਕ ਸਾਈਡ ਤੇ ਬੈਠ ਗਏ। ਸੋਨੀਆ ਦਾ ਚਾਚਾ ਸਾਡੇ ਕੋਲ ਆਇਆ। ਉਹਨਾਂ ਨੇ ਕਮਰਾ ਬੁੱਕ ਕਰਾਇਆ ਹੋਇਆ ਸੀ। ਸਾਨੂੰ ਉਹ ਆਪਣੇ ਕਮਰੇ ਵਿੱਚ ਲੈ ਗਏ। ਮੈਂ ਆਪਣੀ ਮੰਮੀ ਜੀ ਨੂੰ ਆਖਿਆ ਕਿ ਮੈਂ ਸੋਨੀਆ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਹਾਂ। ਉਹ ਸਾਰੇ ਜਣੇ ਕਮਰੇ ਵਿੱਚ ਬਿਠਾ ਕੇ ਆਪ ਬਾਹਰ ਘੁੰਮਣ ਫਿਰਨ ਲੱਗ ਪਏ। ਮੈਂ ਤੇ ਸੋਨੀਆ ਇਕੱਠੇ ਬੈਠੇ ਸੀ। ਸੋਨੀਆ ਬੈੱਡ ਤੇ ਬੈਠੀ ਸੀ, ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ। ਅਸੀਂ 5 ਮਿੰਟ ਚੁੱਪਚਾਪ ਦੋਨੋਂ ਬੈਠੇ ਰਹੇ। ਨਾ ਸੋਨੀਆ ਕੋਈ ਗੱਲ ਕਰੇ, ਨਾ ਮੈਂ ਸੋਨੀਆ ਨੂੰ ਕੁਝ ਕਿਹਾ। ਕੁਝ ਦੇਰ ਬਾਅਦ ਮੈਂ ਹੀ ਚੁੱਪੀ ਤੋੜੀ। ਮੈਂ ਸੋਨੀਆ ਨੂੰ ਨਾਮ ਪੁੱਛਿਆ। ਉਸਨੇ ਆਪਣਾ ਨਾਮ ਦੱਸਿਆ। ਮੈਂ ਹੋਰ ਕਿੰਨੇ ਛੋਟੇ-ਮੋਟੇ ਪ੍ਰਸ਼ਨ ਪੁੱਛੇ। ਸੋਨੀਆ ਮੇਰੇ ਇਸ ਪ੍ਰਸ਼ਨਾਂ ਦੇ ਜਵਾਬ ਦਿੰਦੀ ਰਹੀ। ਸੋਨੀਆ ਨੇ ਮੈਨੂੰ ਕੋਈ ਵੀ ਪ੍ਰਸ਼ਨ ਨਹੀਂ ਪੁੱਛਿਆ। ਸੋਨੀਆ ਨਾਲ ਗੱਲ ਕਰਨੀ ਬਹੁਤ ਵਧੀਆ ਲੱਗਦੀ ਸੀ। ਸੋਨੀਆ ਵੱਲ ਖਿੱਚਿਆ ਜਾ ਰਿਹਾ ਸੀ। ਆਖਿਰ ਵਿੱਚ ਮੈਂ ਇੱਕ ਪ੍ਰਸ਼ਨ ਸੋਨੀਆ ਨੂੰ ਪੁੱਛਿਆ ਕਿ ਮੈਂ ਤੁਹਾਨੂੰ ਪਸੰਦ ਹਾਂ? ਉਸਨੇ ਹਾਂ ਵਿੱਚ ਉੱਤਰ ਦਿੱਤਾ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਸੋਨੀਆ ਨੂੰ ਇਹ ਵੀ ਪੁੱਛਿਆ ਕਿ ਕੋਈ ਤੁਹਾਡੇ ਨਾਲ ਜ਼ਬਰਦਸਤੀ ਤਾਂ ਨਹੀਂ ਹੋ ਰਹੀ? ਉਸਨੇ ਨਾ ਵਿੱਚ ਉੱਤਰ ਦਿੱਤਾ। ਮੈਂ ਬਹੁਤ ਖੁਸ਼ ਸੀ। ਸੋਨੀਆ ਨੇ ਸੰਗਦੇ ਸੰਗਦੇ ਅਖੀਰ ਵਿੱਚ ਮੈਨੂੰ ਵੀ ਪੁੱਛਿਆ, ਮੁਕੇਸ਼ ਜੀ, ਕਿ ਮੈਂ ਤੁਹਾਨੂੰ ਪਸੰਦ ਹਾਂ? ਮੈਂ ਚੁੱਪ ਕਰ ਗਿਆ। ਚਿਹਰੇ ਤੇ ਨੂਰ ਜਿਹਾ ਜਾਪਦਾ ਸੀ, ਚਿਹਰਾ ਵੀ ਗੁਲਾਬ ਵਾਂਗੂ ਖਿੜ ਗਿਆ ਸੀ। ਥੋੜੀ ਦੇਰ ਵਿੱਚ ਮੇਰੇ ਮੰਮੀ ਜੀ ਤੇ ਮਾਸੀ ਜੀ ਅੰਦਰ ਆ ਗਏ। ਮਾਸੀ ਜੀ ਨੇ ਮੈਨੂੰ ਪੁੱਛਿਆ, ਮੁਕੇਸ਼ ਕਿਵੇਂ ਆ, ਸਭ ਕੁਝ ਠੀਕ ਆ? ਸੋਨੀਆ ਦੇ ਆਲੇ ਦੁਆਲੇ ਉਸਦੀ ਮੰਮੀ, ਚਾਚਾ ਚਾਚੀ ਸਾਰੇ ਜਣੇ ਇਕੱਠੇ ਹੋ ਗਏ। ਸੋਨੀਆ ਨੂੰ ਪੁੱਛਣ ਲੱਗੇ, ਤੈਨੂੰ ਲੜਕਾ ਪਸੰਦ ਆ? ਸੋਨੀਆ ਨੇ ਆਪਣੇ ਘਰਦਿਆਂ ਨੂੰ ਹਾਂ ਕਰ ਦਿੱਤੀ। ਜਦੋਂ ਦੋਨਾਂ ਪਾਸਿਆਂ ਤੋਂ ਹਾਂ ਹੋ ਗਈ, ਮੰਮੀ ਜੀ ਨੇ ਸੋਨੀਆ ਨੂੰ 1100 ਰੁਪਈਆ ਸ਼ਗਨ ਵਜੋਂ ਫੜਾਇਆ ਤੇ ਸੋਨੀਆ ਦੇ ਚਾਚਾ ਜੀ ਨੇ ਵੀ ਮੈਨੂੰ 1100 ਰੁਪਈਆ ਸ਼ਗਨ ਵਜੋਂ ਦਿੱਤਾ। ਸੋਨੀਆ ਦੇ ਚਾਚਾ ਜੀ ਆਖਣ ਲੱਗੇ, ਸ਼ਗਨ ਦਾ ਪ੍ਰੋਗਰਾਮ ਅਸੀਂ ਇੱਕ ਰੈਸਟੋਰੈਂਟ ਵਿੱਚ ਕਰਾਂਗੇ। 10 ਜੁਲਾਈ ਦਿਨ ਐਤਵਾਰ ਦਾ ਮੁਕੱਰਰ ਕਰ ਲਿਆ ਗਿਆ। ਅਸੀਂ ਸਾਰਿਆਂ ਨੇ ਦੁਪਹਿਰ ਦਾ ਖਾਣਾ ਇਕੱਠੇ ਬੈਠ ਕੇ ਖਾਧਾ। ਬੁੱਧਵਾਰ ਨੂੰ ਰੈਸਟੋਰੈਂਟ ਵਿੱਚ ਸ਼ਗਨ ਦੀ ਤਿਆਰੀ ਕੀਤੀ ਗਈ। ਸੋਨੀਆ ਡਰੈਸ ਵਿੱਚ ਇਸ ਦਿਨ ਹੋਰ ਵੀ ਬਹੁਤ ਸੋਹਣੀ ਲੱਗ ਰਹੀ ਸੀ। ਸੋਨੀਆ ਦੇ ਘਰ ਦੇ ਸਾਰੇ ਮੈਂਬਰ ਤੇ ਇੱਕ ਦੋ ਰਿਸ਼ਤੇਦਾਰ ਸੀ। ਅਸੀਂ ਵੀ ਬਹੁਤੇ ਰਿਸ਼ਤੇਦਾਰ ਨਹੀਂ ਬੁਲਾਏ ਸੀ, ਸਾਡੇ ਵੀ ਘਰ ਦੇ ਹੀ ਮੈਂਬਰ ਸੀ।
12 ਵਜੇ ਤੋਂ ਪਹਿਲਾਂ ਸਾਡਾ ਸ਼ਗਨ ਕੀਤਾ ਗਿਆ। ਰਿਸ਼ਤੇਦਾਰ ਦੋਨਾਂ ਪਾਸਿਆਂ ਤੋਂ ਬੜੇ ਖੁਸ਼ ਨਜ਼ਰ ਆ ਰਹੇ ਸੀ ਤੇ ਜੋੜੀ ਬਹੁਤ ਵਧੀਆ ਲੱਗ ਰਹੀ ਸੀ। ਮੰਮੀ ਜੀ ਨੇ ਆ ਕੇ ਮੇਰਾ ਕਾਲਾ ਟਿੱਕਾ ਤੇ ਸੋਨੀਆ ਦਾ ਕਾਲਾ ਟਿੱਕਾ ਲਗਾਇਆ। ਚਾਈਂ ਚਾਈਂ ਸਾਰਿਆਂ ਨੇ ਸ਼ਗਨ ਕੀਤਾ। ਸਾਰਿਆਂ ਨੇ ਥੋੜਾ ਭੰਗੜਾ ਵੀ ਪਾਇਆ। ਦੁਪਹਿਰ ਦਾ ਖਾਣਾ ਖਾਧਾ ਤੇ ਆਪਣੇ ਆਪਣੇ ਘਰਾਂ ਨੂੰ ਚੱਲਣ ਦੀਆਂ ਤਿਆਰੀਆਂ ਕਰਨ ਲੱਗੇ। ਮੇਰਾ ਮਨ ਸੋਨੀਆ ਨੂੰ ਦੂਰ ਕਰਨ ਨੂੰ ਨਹੀਂ ਕਰ ਰਿਹਾ ਸੀ। ਮੰਮੀ ਜੀ ਨੇ ਵਿਆਹ ਲਈ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇ ਤੁਹਾਨੂੰ 4 ਮਹੀਨੇ ਹੋਰ ਰੁਕਣਾ ਪਵੇਗਾ। ਨੀਤੂ ਨੂੰ ਮਰੀ ਨੂੰ ਅਜੇ 8 ਮਹੀਨੇ ਹੋਏ ਸੀ। ਪਹਿਲਾਂ ਹੀ ਮੰਮੀ ਜੀ ਕਹਿੰਦੇ ਸੀ ਕਿ 1 ਸਾਲ ਪੂਰਾ ਹੋਣ ਤੋਂ ਬਾਅਦ ਹੀ ਵਿਆਹ ਕਰਾਂਗੇ। ਸ਼ਾਮ ਦੇ 3 ਵੱਜ ਚੁੱਕੇ ਸੀ। ਅਸੀਂ ਇੱਕ ਦੂਜੇ ਤੋਂ ਵਿਦਾ ਹੋਣਾ ਸੀ। ਸੋਨੀਆ ਦਾ ਫੋਨ ਨੰਬਰ ਮੰਗਿਆ। ਸੋਨੀਆ ਨੇ ਆਪਣੀ ਮੰਮੀ ਵੱਲ ਇਸ਼ਾਰਾ ਕਰ ਦਿੱਤਾ। ਮੰਮੀ ਜੀ ਸਮਝ ਗਏ ਸੀ। ਉਹਨਾਂ ਨੇ ਮੈਨੂੰ ਕੰਟੈਕਟ ਨੰਬਰ ਦੇ ਦਿੱਤਾ। ਤਾਂ ਫਿਰ ਕੀ ਸੀ, ਅਸੀਂ ਸਵੇਰੇ ਸ਼ਾਮ ਸਾਰਾ ਦਿਨ ਗੱਲਾਂ ਬਾਤਾਂ ਕਰਦੇ ਰਹਿਣਾ, ਕਦੇ ਆਡੀਓ ਕਾਲ, ਕਦੇ ਵੀਡੀਓ ਕਾਲ। ਸਾਡੀ ਮੰਗਣੀ ਨੂੰ 4 ਮਹੀਨੇ ਗੁਜ਼ਰ ਗਏ। ਸਾਡੇ ਕੋਲੋਂ ਦੂਰੀਆਂ ਸਹਿਣ ਨਹੀਂ ਹੁੰਦੀਆਂ ਸੀ ਤੇ ਮਾਸੀ ਜੀ ਮੰਮੀ ਜੀ ਨੂੰ ਆਖਣ ਲੱਗੇ, ਦੱਸੋ ਹੁਣ ਕਦੋਂ ਵਿਆਹ ਦੀ ਤਾਰੀਖ ਰੱਖੀਏ? ਮੰਮੀ ਜੀ ਆਖਣ ਲੱਗੇ, ਕੋਈ ਗੱਲ ਨਹੀਂ, 1.25 ਮਹੀਨੇ ਸਾਲ ਹੋ ਲੈਣ ਦੋ, 3 ਮਹੀਨੇ ਹੋਰ ਬਾਕੀ ਨੇ। ਘਰ ਮੇਰਾ ਤੇ ਸੋਨੀਆ ਦਾ ਦੂਰ ਰਹਿ ਰਹਿ ਕੇ ਮੇਰਾ ਮਨ ਨਹੀਂ ਲੱਗਦਾ ਸੀ। ਇੱਕ ਦਿਨ ਮੈਂ ਸੋਨੀਆ ਨੂੰ ਮਿਲਣ ਲਈ ਕਿਹਾ, ਪਰ ਉਸਦੇ ਦਾਦੀ ਜੀ ਨੇ ਮਨਾ ਕਰ ਦਿੱਤਾ। ਨਾ ਮੈਨੂੰ ਸੋਨੀਆ ਮਿਲੀ ਸੀ, ਨਾ ਮੈਂ ਉਸ ਨੂੰ ਮਿਲਿਆ ਸੀ। ਫੋਨ ਤੇ ਗੱਲਬਾਤ ਰੋਜ਼ ਹੋ ਜਾਂਦੀ ਸੀ। 3 ਮਹੀਨੇ ਵੀ ਖਤਮ ਹੋ ਗਏ। ਵਿਆਹ ਦਾ ਦਿਨ ਮੁਕੱਰਰ ਹੋਇਆ। ਸੋਨੀਆ ਦੇ ਘਰਦਿਆਂ ਨੇ ਪਹਿਲਾਂ ਹੀ ਪੈਲੇਸ ਦੀ ਬੁਕਿੰਗ ਕਰਾਈ ਹੋਈ ਸੀ। ਫਰਵਰੀ ਮਹੀਨੇ ਦੀ 10 ਤਾਰੀਖ ਪੱਕੀ ਕੀਤੀ ਆ। ਮੇਰੀ ਮੰਮੀ ਜੀ ਸੋਨੀਆ ਦੇ ਪਸੰਦ ਦੇ ਕੱਪੜੇ ਖਰੀਦਣਾ ਚਾਹੁੰਦੇ ਸੀ। ਇੱਕ ਦਿਨ ਉਹਨਾਂ ਨੇ ਉਸਦੇ ਚਾਚਾ ਜੀ ਨੂੰ ਆਖਿਆ, ਸੋਨੀਆ ਨੂੰ ਅੱਜ ਸਾਡੇ ਨਾਲ ਭੇਜ ਦਿਓ। ਮੈਂ ਬੜਾ ਖੁਸ਼ ਹੋਇਆ। ਸੋਨੀਆ ਨੂੰ ਮੈਂ ਆਪਣੇ ਨੇੜਿਓਂ ਦੇਖਣਾ ਸੀ। ਗੱਡੀ ਕਿਰਾਏ ਤੇ ਕਰ ਲਈ ਤੇ ਮੇਰੇ ਮੰਮੀ ਜੀ ਆਖਣ ਲੱਗੇ, ਮੁਕੇਸ਼ ਗੱਡੀ ਨਹੀਂ ਚਲਾਵੇਗਾ। ਅਸੀਂ ਚਾਰੋਂ ਜਣੇ ਕੱਪੜੇ ਖਰੀਦਣ ਲਈ ਲੁਧਿਆਣਾ ਚੌੜੇ ਬਾਜ਼ਾਰ ਚਲੇ ਗਏ। ਸੋਨੀਆ ਨੂੰ ਮਨਪਸੰਦ ਦੇ ਸੂਟ ਲੈ ਕੇ ਦਿੱਤੇ। ਮੈਂ ਵੀ ਸੋਨੀਆ ਦੀ ਪਸੰਦ ਅਤੇ ਮੰਮੀ ਜੀ ਨੇ ਕੱਪੜੇ ਲਏ। ਮਾਸੀ ਜੀ ਵੀ ਸਾਡੇ ਨਾਲ ਹੀ ਸੀ। ਅਸੀਂ ਸਾਰਾ ਦਿਨ ਖਰੀਦੋ ਫਰੋਖਤ ਵਿੱਚ ਰੁੱਝੇ ਰਹੇ। ਸ਼ਾਮ ਨੂੰ ਖਾਣਾ ਇਕੱਠਿਆਂ ਨੇ ਖਾਧਾ। ਅਸੀਂ ਘਰ ਆਉਣਾ ਸੀ। ਰਾਹ ਵਿੱਚ ਸੋਨੀਆ ਨੂੰ ਉਸਦੇ ਘਰ ਛੱਡ ਕੇ ਆਉਣਾ ਸੀ। ਪਹਿਲਾਂ ਅਸੀਂ ਸੋਨੀਆ ਨੂੰ ਛੱਡ ਕੇ ਆਏ। ਉਸ ਰਾਤ ਮੈਂ ਸੁੱਤਾ ਨਹੀਂ। ਮੇਰੇ ਸਾਹਮਣੇ ਸੋਨੀਆ ਦਾ ਚਿਹਰਾ ਘੁੰਮਦਾ ਰਿਹਾ। ਪਰੀਆਂ ਤੋਂ ਵੀ ਸੋਹਣੀ ਲੱਗ ਰਹੀ ਸੀ। ਰੱਬ ਅੱਗੇ ਅਰਦਾਸ ਕਰਦਾ ਸੀ, ਰੱਬਾ ਮੇਰੀ ਜੋੜੀ ਬਣਾ ਕੇ ਰੱਖੀਂ। ਵਿਆਹ ਦਾ ਦਿਨ ਨੇੜੇ ਆ ਕੇ ਮਹਿੰਦੀ ਦੀ ਰਸਮ ਬੜੇ ਚਾਵਾਂ ਨਾਲ ਕੀਤੀ ਆ। ਇਸ ਵਿਆਹ ਵਿੱਚ ਮੇਰੀਆਂ ਨਾ ਲਾਵਾਂ ਨਾ ਫੇਰੇ ਹੋਣੇ ਸੀ। ਹੁਣ ਸਿਰਫ ਕੋਰਟ ਮੈਰਿਜ ਕਰਾਉਣੀ ਸੀ। ਕੋਰਟ ਮੈਰਿਜ ਇੱਕ ਦਿਨ ਪਹਿਲਾਂ ਕਰ ਲਈ ਸੀ। ਅਗਲੇ ਦਿਨ ਪੈਲੇਸ ਵਿੱਚ ਪਾਰਟੀ ਦਾ ਪ੍ਰਬੰਧ ਕੀਤਾ ਹੋਇਆ ਸੀ। ਵਿਆਹ ਵਾਲੇ ਦਿਨ ਕੋਰਟ ਮੈਰਿਜ ਕਰਵਾ ਲਈ ਸੀ ਤੇ ਅਗਲੇ ਦਿਨ ਪਾਰਟੀ ਦਾ ਪ੍ਰਬੰਧ ਪੈਲੇਸ ਵਿੱਚ ਕੀਤਾ ਗਿਆ, ਪਰ ਸਾਡੇ ਵਿੱਚ ਬਹੁਤ ਸਾਰੇ ਰਿਸ਼ਤੇਦਾਰ ਤੇ ਸਕੇ ਸੰਬੰਧੀ ਬੁਲਾਏ ਹੋਏ ਸੀ। 4 ਵਜੇ ਤੱਕ ਪਾਰਟੀ ਦਾ ਪ੍ਰੋਗਰਾਮ ਖਤਮ ਹੋ ਗਿਆ ਸੀ ਤੇ ਅਸੀਂ ਆਪਣੇ ਘਰ ਨੂੰ ਸੋਨੀਆ ਨੂੰ ਨਾਲ ਲੈ ਕੇ ਆ ਗਏ ਸੀ। ਮਾਂ ਨੇ ਸੋਨੀਆ ਸਿਰੋਂ ਪਾਣੀ ਵਾਰ ਕੇ ਪੀਤਾ। ਸਾਰੇ ਰਿਸ਼ਤੇਦਾਰਾਂ ਨੇ ਮੇਰੀ ਮੰਮੀ ਜੀ ਨੂੰ ਵਧਾਈਆਂ ਦਿੱਤੀਆਂ।
ਰੀਨਾ ਤੇ ਮੁਕੇਸ਼ ਕਿੰਨੇ ਦਿਨ ਆਪਸ ਵਿੱਚ ਮਿਲੇ ਨਹੀਂ, ਕਿਉਂਕਿ ਦਫ਼ਤਰ ਨੂੰ ਛੁੱਟੀਆਂ ਹੋ ਗਈਆਂ ਸੀ। ਰੀਨਾ ਮੁਕੇਸ਼ ਨੂੰ ਮਿਲਣ ਲਈ ਘਰ ਚਲੇ ਜਾਂਦੀ ਸੀ। ਜਦੋਂ ਰੀਨਾ ਮੁਕੇਸ਼ ਦੇ ਘਰ ਜਾਂਦੀ ਆ, ਮੁਕੇਸ਼ ਤੇ ਸੋਨੀਆ ਘਰ ਨਹੀਂ ਹੁੰਦੇ। ਉਹਨਾਂ ਦੇ ਗਵਾਂਢੀਆਂ ਤੋਂ ਰੀਨਾ ਨੂੰ ਪਤਾ ਚੱਲਦਾ ਕਿ ਸੋਨੀਆ ਦੀ ਮੰਮੀ ਬਹੁਤ ਬਿਮਾਰ ਆ, ਉਹ ਉਸ ਦੀ ਖਬਰ ਲੈਣ ਗਏ ਨੇ। ਖਬਰਸਾਰ ਲੈ ਕੇ ਉਹ ਵਾਪਸ ਆਪਣੇ ਘਰ ਆ ਜਾਂਦੇ ਨੇ। ਅਗਲੇ ਦਿਨ ਮੁਕੇਸ਼ ਦਫ਼ਤਰ ਜਾਂਦਾ ਹੈ। ਰੀਨਾ ਮੁਕੇਸ਼ ਨੂੰ ਹਾਲਚਾਲ ਪੁੱਛਦੀ ਆ, ਐਤਵਾਰ ਨੂੰ ਮਿਲਣ ਲਈ ਆਖਦੀ ਆ। ਐਤਵਾਰ ਨੂੰ ਰੀਨਾ ਮੁਕੇਸ਼ ਦੇ ਘਰ ਜਾਂਦੀ ਆ। ਮੁਕੇਸ਼ ਅਗਲੀ ਗੱਲ ਸ਼ੁਰੂ ਕਰਦਾ ਤਾਂ ਰੀਨਾ ਪਹਿਲਾਂ ਹੀ ਰੋਕ ਦਿੰਦੀ ਆ, ਇਹ ਮੈਨੂੰ ਇਹ ਦੱਸੋ, ਜਦੋਂ ਸੋਨੀਆ ਤੁਹਾਡੇ ਘਰ ਆ ਜਾਂਦੀ ਆ, ਤੁਸੀਂ ਸ਼ਰਾਬ ਪੀਣੀ ਬੰਦ ਕਿਉਂ ਨਹੀਂ ਕਰਦੇ? ਰੀਨਾ, ਮੈਂ ਸ਼ਰਾਬ ਪੀਣੀ ਬੰਦ ਕਰ ਦਿੱਤੀ ਸੀ। ਸੋਨੀਆ ਮੇਰੀ ਜ਼ਿੰਦਗੀ ਵਿੱਚ ਆਈ, ਮੇਰੀ ਜ਼ਿੰਦਗੀ ਬਹੁਤ ਵਧੀਆ ਬਣ ਗਈ ਸੀ। ਮੈਂ ਆਪਣੇ ਮੰਮੀ ਪਾਪਾ ਨਾਲ ਹੀ ਰਹਿੰਦਾ ਸੀ। ਇਹਨਾਂ ਸਾਰਾ ਦਿਨ ਘਰ ਦਾ ਕੰਮ ਸੰਭਾਲਦੀ, ਅਰਸ਼ ਨੂੰ ਵੀ ਸੰਭਾਲਦੀ ਸੀ। ਮੰਮੀ ਪਾਪਾ ਦੇ ਦਿਲ ਦੇ ਵਿੱਚ ਬਦਨੀਤੀ ਸੀ, ਸਾਨੂੰ ਉਸ ਘਰ ਵਿੱਚੋਂ ਕੱਢਣਾ ਚਾਹੁੰਦੇ ਸੀ। ਇੱਕ ਦਿਨ ਮੈਨੂੰ ਉਹਨਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ। ਇਸ ਗੱਲ ਦਾ ਵੀ ਪਤਾ ਨਹੀਂ ਸੀ ਉਹਨਾਂ ਨੇ ਨਵਾਂ ਘਰ ਹੋਰ ਖਰੀਦ ਲਿਆ। ਮੰਮੀ ਜੀ ਆਖਣ ਲੱਗੇ, ਮੁਕੇਸ਼, ਤੂੰ ਕਿਰਾਏ ਤੇ ਘਰ ਹੋਰ ਲੈ ਲਾ। ਮੈਂ ਮੰਮੀ ਜੀ ਨੂੰ ਆਖਿਆ, ਮੰਮੀ ਜੀ, ਤੁਸੀਂ ਕਿੱਥੇ ਰਹੋਗੇ? ਆਖਣ ਲੱਗੇ, ਅਸੀਂ ਵੀ ਕਿਰਾਏ ਤੇ ਹੀ ਕੋਈ ਦੇਖ ਲਵਾਂਗੇ। ਮੈਂ ਅੱਗੋਂ ਬੋਲਿਆ ਕਿ ਮੰਮੀ ਜੀ, ਫਿਰ ਆਪਾਂ ਇਕੱਠੇ ਹੀ ਲੈ ਲੈਂਦੇ ਨੇ। ਆਖਣ ਲੱਗੇ, ਤੂੰ ਆਪਣੇ ਦਫ਼ਤਰ ਦੇ ਨੇੜੇ ਤੇੜੇ ਕੋਈ ਮਕਾਨ ਕਿਰਾਏ ਤੇ ਲੈ ਲਵੋ, ਅਸੀਂ ਅਰਸ਼ ਦੇ ਸਕੂਲ ਦੇ ਨੇੜੇ ਵੇਖ ਲੈਂਦੇ ਆ। ਮੈਨੂੰ ਉਹਨਾਂ ਦੇ ਦਿਲ ਦੀ ਗੱਲ ਦਾ ਬਿਲਕੁਲ ਪਤਾ ਨਹੀਂ ਸੀ। ਮੈਂ ਵੀ ਸੋਚਿਆ ਚਲੋ ਜਦ ਦਫ਼ਤਰ ਦੇ ਨੇੜੇ ਤੇੜੇ ਹੀ ਮੈਂ ਦੇਖ ਲੈਣਾ ਆ ਕਿ ਉਹਨਾਂ ਨੇ ਸ਼ਹਿਰ ਦੇ ਵਿਚਕਾਰ ਉਸੇ ਸਕੂਲ ਦੇ ਨੇੜੇ ਹਨ ਪਹਿਲਾਂ ਹੀ ਲੈ ਕੇ ਰੱਖਿਆ ਹੋਇਆ ਸੀ। ਮੰਮੀ ਪਾਪਾ ਨੇ ਜਦੋਂ ਆਪਣੇ ਮਕਾਨ ਦੇ ਵਿੱਚ ਇੱਕ ਦਿਨ ਜਗਰਾਤਾ ਕਰਾਉਣ ਬਾਰੇ ਸੋਚਿਆ ਤਾਂ ਉਹਨਾਂ ਨੇ ਮੈਨੂੰ ਵੀ ਦੱਸਿਆ। ਹੋਰ ਬਹੁਤ ਸਾਰੇ ਰਿਸ਼ਤੇਦਾਰ ਵੀ ਜਗਰਾਤੇ ਤੇ ਬੁਲਾਏ ਹੋਏ ਸੀ। ਪਾਰਟੀ ਦਾ ਪ੍ਰਬੰਧ ਕੀਤਾ ਹੋਇਆ ਸੀ। ਸਾਰੇ ਰਿਸ਼ਤੇਦਾਰ ਮੰਮੀ ਪਾਪਾ ਨੂੰ ਵਧਾਈਆਂ ਦੇ ਰਹੇ ਸੀ। ਫਿਰ ਵੀ ਨਹੀਂ ਸੋਚਿਆ, ਮੈਂ ਇਹ ਸੋਚਿਆ ਵੀ ਸ਼ਾਇਦ ਸਾਨੂੰ ਮਕਾਨ ਸ਼ਿਫਟ ਕਰਨ ਤੇ ਵਧਾਈਆਂ ਦੇ ਰਹੇ ਨੇ। ਇੱਕ ਦਿਨ ਮੰਮੀ ਪਾਪਾ ਜੀ ਕਿਤੇ ਬਾਹਰ ਗਏ ਹੋਏ ਸੀ। ਉਸ ਦਿਨ ਮੈਂ ਛੁੱਟੀ ਲਈ ਹੋਈ ਸੀ। ਮੈਂ ਉਹਨਾਂ ਦੇ ਘਰ ਚਲਾ ਗਿਆ। ਮੈਂ ਮੰਮੀ ਪਾਪਾ ਦੇ ਘਰ ਚਲਾ ਗਿਆ। ਘਰ ਨੂੰ ਤਾਲਾ ਲੱਗਾ ਹੋਇਆ ਸੀ। ਮੈਂ ਉੱਥੇ ਖੜਾ ਸੀ ਕਿ ਇੱਕ ਮੀਟਰ ਦੀ ਰੀਡਿੰਗ ਲੈਣ ਵਾਲਾ ਆ ਗਿਆ। ਰੀਡਿੰਗ ਲੈਣ ਵਾਲੇ ਨੇ ਮੈਨੂੰ ਹੀ ਬਿਜਲੀ ਦਾ ਬਿੱਲ ਫੜਾ ਦਿੱਤਾ। ਮੈਂ ਬਿੱਲ ਫੜ ਕੇ ਦੇਖਣ ਲੱਗ ਪਿਆ। ਬਿੱਲ ਦੇ ਉੱਤੇ ਮਕਾਨ ਮਾਲਕ ਦਾ ਨਾਮ ਮੇਰੇ ਪਾਪਾ ਦਾ ਸੀ। ਮੈਂ ਇਹ ਗੱਲ ਦਿਲ ਵਿੱਚ ਹੀ ਰੱਖੀ। ਮੈਂ ਕਿਸੇ ਨੂੰ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਇੱਕ ਦਿਨ ਮੈਂ ਮੰਮੀ ਜੀ ਨਾਲ ਇਸ ਵਿਸ਼ੇ ਤੇ ਗੱਲ ਕਰ ਹੀ ਲਈ। ਮੰਮੀ ਜੀ, ਇਸ ਮਕਾਨ ਵਿੱਚ ਦੋ ਕਮਰੇ ਖਾਲੀ ਪਏ ਹਨ, ਕੀ ਉਹ ਮੈਨੂੰ ਕਿਰਾਏ ਤੇ ਦੇ ਸਕਦੇ ਨੇ? ਮੰਮੀ ਜੀ ਨੇ ਮੈਨੂੰ ਆਖਣ ਲੱਗੇ, ਮਕਾਨ ਮਾਲਿਕ ਇਹਨਾਂ ਕਮਰਿਆਂ ਨੂੰ ਕਿਰਾਏ ਤੇ ਦੇਣ ਲਈ ਨਹੀਂ ਮੰਨਦਾ, ਉਹਨਾਂ ਨੇ ਆਪਣੇ ਕੰਮ ਲਈ ਇਹ ਰੱਖੇ ਹੋਏ ਨੇ। ਮੰਮੀ ਜੀ ਨੂੰ ਪੁੱਛਿਆ, ਮਕਾਨ ਮਾਲਕ ਦਾ ਨਾਂ ਕੀ ਆ? ਆਖਣ ਲੱਗੇ, ਮਕਾਨ ਮਾਲਕ ਦਾ ਤਾਂ ਨਾਂ ਮੈਨੂੰ ਪਤਾ ਨਹੀਂ, ਇਹ ਤੇਰੇ ਪਾਪਾ ਨੂੰ ਪਤਾ ਆ। ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਇਹ ਕਿਸੇ ਬਾਣੀਏ ਦਾ ਮਕਾਨ ਹੈ। ਮੈਂ ਮੰਮੀ ਜੀ ਨੂੰ ਆਖਿਆ, ਮੰਮੀ ਜੀ, ਤੁਸੀਂ ਸੱਚ ਬੋਲ ਰਹੇ ਹੋ? ਮੰਮੀ ਜੀ ਮੈਨੂੰ ਆਖਣ ਲੱਗੇ, ਹਾਂ, ਮੈਂ ਸੱਚ ਬੋਲ ਰਹੀ ਹਾਂ, ਮੈਂ ਝੂਠ ਬੋਲਣ ਦੀ ਕੀ ਲੋੜ ਪਈ ਆ?
ਉਸ ਸਮੇਂ ਹੀ ਮੈਂ ਆਪਣੀ ਜੇਬ ਵਿੱਚੋਂ ਬਿੱਲ ਕੱਢ ਕੇ ਦਿਖਾਇਆ, ਜੀ ਇਹ ਦੇਖੋ, ਇਹ ਤਾਂ ਪਿਤਾ ਜੀ ਦਾ ਨਾਂ ਆ, ਤੇ ਕਿਵੇਂ ਕਹੀ ਜਾਂਦੇ ਹੋ ਕਿ ਇਹ ਮਕਾਨ ਕਿਸੇ ਹੋਰ ਦੇ ਨਾਂ ਆ? ਤੁਸੀਂ ਸੱਚੀ ਗੱਲ ਕਿਉਂ ਨਹੀਂ ਦੱਸਦੇ? ਇਹ ਮਕਾਨ ਤੁਹਾਡਾ ਆਪਦਾ ਆ। ਮੰਮੀ ਜੀ, ਮਕਾਨ ਤੁਹਾਡਾ ਆਪਦਾ ਆ ਤੇ ਇਸ ਮਕਾਨ ਵਿੱਚ ਮੈਨੂੰ ਰਹਿਣ ਦਾ ਹੱਕ ਕਿਉਂ ਨਹੀਂ? ਮੰਮੀ ਨੇ ਮੇਰੀਆਂ ਗੱਲਾਂ ਸੁਣ ਕੇ ਇੱਕਦਮ ਚੁੱਪ ਹੋ ਗਏ। ਸਮਝ ਨਹੀਂ ਲੱਗ ਰਹੀ ਸੀ ਹੁਣ ਮੈਂ ਮੁਕੇਸ਼ ਨੂੰ ਕੀ ਉੱਤਰ ਦੇਵਾਂ। ਇਸ ਗੱਲ ਦਾ ਜ਼ਿਕਰ ਨਾ ਮਾਸੀ ਜੀ ਨਾਲ ਕੀਤਾ, ਮਾਸੀ ਜੀ ਨੂੰ ਵੀ ਉਹਨਾਂ ਨੇ ਨਹੀਂ ਦੱਸਿਆ, ਮਾਸੀ ਜੀ ਨੂੰ ਵੀ ਉਹਨਾਂ ਨੇ ਝੂਠ ਬੋਲਿਆ। ਮੈਨੂੰ ਇਸ ਗੱਲ ਦਾ ਬੜਾ ਗੁੱਸਾ ਸੀ, ਜਿਸ ਕਾਰਨ ਮੈਂ 2 ਮਹੀਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਇੱਕ ਦਿਨ ਮੇਰੀ ਮੰਮੀ ਬਹੁਤ ਬਿਮਾਰ ਹੋ ਗਈ। ਮੈਨੂੰ ਮਾਸੀ ਜੀ ਨੇ ਦੱਸਿਆ, ਮੈਂ ਉਸ ਦੀ ਖਬਰ ਲੈਣ ਲਈ ਚਲਾ ਗਿਆ। ਕਿਸ ਦੁੱਖ ਕਾਰਨ ਮੈਂ ਦੁਬਾਰਾ ਸ਼ਰਾਬ ਪੀਣ ਲੱਗ ਪਿਆ। ਮੈਂ ਸ਼ਰਾਬ ਪੀ ਕੇ ਜਾ ਕੇ ਮੰਮੀ ਪਾਪਾ ਨੂੰ ਫਿਰ ਬਹੁਤ ਬੋਲਦਾ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੇਰੇ ਨਾਲ ਇੰਜ ਕਰਨਾ ਸੀ ਤਾਂ ਮੈਨੂੰ ਕਿਉਂ ਗੋਦ ਲਿਆ? ਮੈਂ ਉਸ ਸਮੇਂ ਸੋਚ ਲਿਆ, ਚਲੋ ਮੰਮੀ ਪਾਪਾ ਤੋਂ ਬਾਅਦ ਤਾਂ ਮਕਾਨ ਮੇਰੇ ਨਾਮ ਆਪਣੇ ਆਪ ਹੋ ਜਾਵੇਗਾ। ਮੈਨੂੰ ਪੂਰਾ ਅਹਿਸਾਸ ਹੋ ਗਿਆ ਸੀ ਉਹ ਮੈਨੂੰ ਦਿਲੋਂ ਪਿਆਰ ਨਹੀਂ ਕਰਦੇ, ਜਿਸ ਕਾਰਨ ਮੈਂ ਸ਼ਰਾਬ ਪੀਂਦਾ ਸੀ। ਮੇਰੇ ਮੰਮੀ ਬਹੁਤ ਬਿਮਾਰ ਹੋ ਗਏ ਸੀ। ਮੈਂ ਮੰਮੀ ਕੋਲ ਸਵੇਰੇ ਸ਼ਾਮ ਜਾਂਦਾ ਰਹਿੰਦਾ, ਨਾਲ ਆਪਣੀ ਪਤਨੀ ਸੋਨੀਆ ਨੂੰ ਵੀ ਲੈ ਜਾਂਦਾ। ਸ਼ਾਮ ਦਾ ਖਾਣਾ ਹਰ ਰੋਜ਼ ਸੋਨੀਆ ਬਣਾਉਂਦੀ ਆ। ਸਾਰੇ ਇਕੱਠੇ ਬੈਠ ਕੇ ਖਾਣਾ ਖਾਂਦੇ। ਮੰਮੀ ਜੀ ਦੇ ਸਾਰੇ ਟੈਸਟ ਹੋ ਗਏ ਸੀ, ਬਸ ਗੁਰਦਿਆਂ ਵਿੱਚ ਇਨਫੈਕਸ਼ਨ ਵਧੀ ਹੋਈ ਸੀ, ਜਿਸ ਕਾਰਨ ਮੰਮੀ ਜੀ ਨੂੰ ਭੁੱਖ ਘੱਟ ਲੱਗਦੀ ਸੀ। ਮੇਰੇ ਨਾਲ ਉਹਨਾਂ ਨੇ ਬਗਾਨਿਆਂ ਵਾਲਾ ਵਰਤਾਓ ਕਰਨਾ। ਮੇਰੇ ਆਉਣ ਤੇ ਉਹਨਾਂ ਨੂੰ ਕੋਈ ਖੁਸ਼ੀ ਨਹੀਂ ਹੁੰਦੀ ਸੀ। ਮੈਂ ਆਪਣਾ ਫਰਜ਼ ਸਮਝ ਕੇ ਰੋਜ਼ ਜਾਂਦਾ ਰਿਹਾ। ਹਰ ਛੁੱਟੀ ਵਾਲੇ ਦਿਨ ਮੈਂ ਮੰਮੀ ਜੀ ਦੀ ਜਾ ਕੇ ਸੇਵਾ ਕਰਦਾ। ਕਦੇ ਮੰਮੀ ਨੇ ਮੈਨੂੰ ਰੁਕਣ ਲਈ ਨਹੀਂ ਕਿਹਾ। ਤਾਂ ਇੱਕ ਮਹੀਨਾ ਉਹਨਾਂ ਨੇ ਕੁਝ ਨਹੀਂ ਖਾਧਾ। ਡਾਕਟਰ ਨੂੰ ਵਿਖਾਇਆ ਇਹ ਡਾਕਟਰ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਗੁਰਦੇ ਖਤਮ ਹੋ ਗਏ ਸਨ, ਸੇਵਾ ਕਰੀਏ ਕੋਈ ਹੱਲ ਨਹੀਂ। ਆਪਰੇਸ਼ਨ ਨੂੰ ਵੀ ਮੰਮੀ ਜੀ ਮੰਨਦੇ ਨਹੀਂ ਸੀ। ਇੱਕ ਸ਼ਾਮ ਨੂੰ ਮੈਂ ਰਾਤ ਸਮੇਂ ਘਰ ਨੂੰ ਨਹੀਂ ਆਇਆ। ਮੰਮੀ ਜੀ ਦੀ ਹਾਲਤ ਖਰਾਬ ਸੀ। ਮੈਂ ਉੱਥੇ ਇਸ ਆਉਣ ਬਾਰੇ ਸੋਚਿਆ। ਪਿਤਾ ਜੀ ਮੈਨੂੰ ਆਖਣ ਲੱਗੇ ਕਿ ਤੁਸੀਂ ਘਰ ਚਲੇ ਜਾਓ, ਮੰਮੀ ਨੂੰ ਕੁਝ ਨਹੀਂ ਹੁੰਦਾ। ਮੈਂ ਆਖਿਆ, ਨਹੀਂ ਪਿਤਾ ਜੀ, ਅੱਜ ਮੈਂ ਮੰਮੀ ਜੀ ਕੋਲ ਹੀ ਰਹਾਂਗਾ, ਕੱਲ ਨੂੰ ਮੈਨੂੰ ਛੁੱਟੀ ਆ। ਆਖੇ ਮੈਂ ਉਸ ਰਾਤ ਆਪਣੇ ਮੰਮੀ ਜੀ ਕੋਲ ਹੀ ਰਹਿ ਗਿਆ। ਰਾਤ ਨੂੰ ਮੇਰੇ ਮੰਮੀ ਜੀ ਬਹੁਤ ਜ਼ਿਆਦਾ ਤੰਗ ਸੀ। ਮੰਮੀ ਜੀ ਰਾਤ ਨੂੰ ਬਹੁਤ ਸੀਰੀਅਸ ਹੋ ਗਈ। ਉਸ ਰਾਤ ਮੈਂ ਸਾਰੀ ਰਾਤ ਜਾਗਦਾ ਰਿਹਾ। ਮੈਂ ਆਪਣੀ ਮੰਮੀ ਜੀ ਨੂੰ ਗੋਦ ਵਿੱਚ ਲੈ ਕੇ ਬਹੁਤ ਪਿਆਰ ਦਿੱਤਾ। ਕਮੀਨਗੀ ਦੀਆਂ ਵਧੀਕੀਆਂ ਨੂੰ ਭੁੱਲ ਗਿਆ ਸੀ। ਮੇਰੇ ਦਿਲ 'ਚ ਮੰਮੀ ਜੀ ਲਈ ਕੋਈ ਵੀ ਨਫ਼ਰਤ ਨਹੀਂ ਸੀ। ਰਾਤ ਦੇ 2 ਵਜੇ ਤਾਂ ਮੰਮੀ ਜੀ ਨੂੰ ਮੈਂ ਰੋਂਦਾ ਰਿਹਾ। ਉਹ ਕਾਨ ਦੀ ਨੀਂਦ ਸੋ ਗਏ। ਅੱਜ ਹਲੂਣਾ ਦੇ ਕਮਰੇ ਵਿੱਚੋਂ ਪਾਪਾ ਜੀ ਨੂੰ ਬੁਲਾ ਕੇ ਲਿਆ। ਪਾਪਾ ਜੀ ਨੇ ਡਾਕਟਰ ਨੂੰ ਬੁਲਾ ਕੇ ਨਬਜ਼ ਚੈੱਕ ਕਰਾਈ। ਉਦੋਂ ਤੱਕ ਸਭ ਕੁਝ ਖਤਮ ਹੋ ਚੁੱਕਾ ਸੀ। ਪਾਪਾ ਜੀ ਨੇ ਸਾਰੇ ਰਿਸ਼ਤੇਦਾਰਾਂ ਨੂੰ ਕਾਲ ਕੀਤੀ ਤੇ ਮੈਂ ਵੀ ਮਾਸੀ ਜੀ ਨੂੰ ਕਾਲ ਕਰਕੇ ਬੁਲਾਇਆ। ਮਾਸੀ ਦਾ ਰਾਤ ਨੂੰ ਹੀ ਪਹੁੰਚ ਗਏ। ਮਾਸੀ ਜੀ ਮੈਨੂੰ ਆਖਣ ਲੱਗੇ, ਮੁਕੇਸ਼, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਮਾਸੀ ਜੀ ਨੂੰ ਕਿਹਾ, ਮੈਨੂੰ ਵੀ ਨਹੀਂ ਪਤਾ ਸੀ ਕਿ ਮੰਮੀ ਜਿੰਨੀ ਜਲਦੀ ਸਾਨੂੰ ਛੱਡ ਕੇ ਤੁਰ ਜਾਣਗੇ। ਮੈਂ ਤਾਂ ਕਿੰਨੇ ਦਿਨਾਂ ਤੋਂ ਮੰਮੀ ਜੀ ਕੋਲ ਆਉਣਾ ਇਸ ਕਰਕੇ ਸੀ, ਮੰਮੀ ਜੀ ਬਿਮਾਰ ਰਹਿੰਦੇ ਸੀ।
ਸਵੇਰ ਦੇ 10 ਵਜੇ ਤੱਕ ਬਹੁਤ ਸਾਰੇ ਰਿਸ਼ਤੇਦਾਰ ਪਹੁੰਚ ਗਏ ਸੀ। ਮੰਮੀ ਜੀ ਦੀ ਅਰਥੀ ਤਿਆਰ ਕੀਤੀ। ਇਹ ਅੰਤਿਮ ਰਸਮਾਂ ਦੀ ਤਿਆਰੀ ਆਰੰਭ ਹੋ ਗਈ। ਮੈਂ ਸਾਰੇ ਕੰਮ ਅੱਗੇ ਹੋ ਕੇ ਕਰਦਾ ਰਿਹਾ। ਜਦੋਂ ਮੰਮੀ ਜੀ ਨੂੰ ਚਿਖਾ ਨੂੰ ਅਗਨੀ ਭੇਟ ਕਰਨੀ ਸੀ ਤਾਂ ਪਾਪਾ ਜੀ ਨੇ ਅਰਸ਼ ਨੂੰ ਅੱਗੇ ਕਰ ਦਿੱਤਾ। ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ। ਉਸ ਸਮੇਂ ਮੈਂ ਕੁਝ ਵੀ ਨਹੀਂ ਬੋਲਿਆ, ਆਪਣੇ ਆਪ ਹੀ ਮੰਮੀ ਜੀ ਨੂੰ ਅਗਨੀ ਭੇਟ ਕਰਨ ਲੱਗ ਪਿਆ। ਪਾਪਾ ਜੀ ਵੀ ਮੈਨੂੰ ਕੁਝ ਨਹੀਂ ਬੋਲੇ। ਮੰਮੀ ਜੀ ਦਾ ਅੰਤਿਮ ਸੰਸਕਾਰ ਕਰਕੇ ਘਰ ਨੂੰ ਮੈਂ ਆ ਰਿਹਾ ਸੀ। ਮੈਂ ਸੋਚ ਰਿਹਾ ਸੀ, ਇਸ ਸਮੇਂ ਵੀ ਮੇਰੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ ਸੀ। ਮੈਂ ਆਪਣੇ ਫਰਜ਼ ਅੱਗੇ ਹੋ ਕੇ ਨਿਭਾਉਂਦਾ ਰਿਹਾ, ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ। ਗੁਰਦੁਆਰਾ ਸਾਹਿਬ ਜਾ ਕੇ ਸਾਰਿਆਂ ਨੇ ਅਰਦਾਸ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਆ ਗਏ। ਮੈਂ ਵੀ ਆਪਣੇ ਪਾਪਾ ਜੀ ਦੇ ਨਾਲ ਉਹਨਾਂ ਦੇ ਘਰ ਹੀ ਬੈਠ ਗਿਆ। ਹੁਣ ਮੈਂ ਕਿੰਨੇ ਦਿਨ ਫਿਰ ਉੱਥੇ ਹੀ ਰਹਿਣਾ ਸੀ। ਜਦੋਂ ਮੇਰੇ ਮੰਮੀ ਜੀ ਦੀ ਮੌਤ ਹੋ ਜਾਂਦੀ ਆ, ਅੰਤਿਮ ਅਰਦਾਸ ਹੋ ਜਾਂਦੀ ਆ, ਸਾਰੇ ਰਿਸ਼ਤੇਦਾਰ ਆਖਣ ਲੱਗਦੇ, ਮੁਕੇਸ਼ ਹੁਣ ਤੂੰ ਇਕੱਲਾ ਨਾ ਰਹੀਂ, ਆਪਣੇ ਪਾਪਾ ਤੇ ਅਰਸ਼ ਨਾਲ ਹੀ ਰਿਹਾ ਕਰੀਂ। ਮੈਂ ਵੀ ਸੋਚਿਆ ਸੀ, ਮੈਂ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ, ਮੈਂ ਪਾਪਾ ਕੋਲ ਜਾ ਕੇ ਰਹਾਂਗਾ। ਅਸੀਂ ਇੱਕ ਮਹੀਨਾ ਮੰਮੀ ਜੀ ਦੀ ਮੌਤ ਤੋਂ ਬਾਅਦ ਪਾਪਾ ਜੀ ਕੋਲ ਰਹੇ, ਉਹਨਾਂ ਦੇ ਘਰ ਵਿੱਚ ਹੀ। ਸੋਨੀਆ ਨੇ ਵੀ ਉੱਥੇ ਹੀ ਰਹਿਣਾ, ਮੈਂ ਵੀ ਉਹ ਉੱਥੋਂ ਹੀ ਡਿਊਟੀ ਤੇ ਜਾਣਾ। ਮੇਰੇ ਪਾਪਾ ਜੀ ਨੇ ਮੈਨੂੰ ਇਹ ਨਹੀਂ ਕਿਹਾ, ਪੁੱਤਰ ਤੂੰ ਇੱਥੇ ਸਾਡੇ ਨਾਲ ਹੀ ਰਹੀਂ, ਤੇ ਮੈਨੂੰ ਇੰਜ ਕਿਹਾ ਕਿ ਤੂੰ ਆਪਣੇ ਘਰ ਰਿਹਾ ਕਰ। ਮੈਨੂੰ ਗੱਲ ਦੀ ਸਮਝ ਨਹੀਂ ਲੱਗ ਰਹੀ ਸੀ, ਪਾਪਾ ਜੀ ਨੂੰ ਕੀ ਇਤਰਾਜ਼ ਸੀ ਜੇ ਅਸੀਂ ਉਸ ਘਰ ਵਿੱਚ ਹੀ ਰਹਿਣ ਲੱਗ ਪੈਂਦੇ। ਬਸ ਹੁਣ ਅਰਸ਼ 15 ਸਾਲਾਂ ਦਾ ਹੋ ਗਿਆ ਸੀ। ਸੋਨੀਆ ਗਰਭਵਤੀ ਸੀ। ਸੋਨੀਆ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਸੋਨੀਆ ਦੇ ਮੰਮੀ ਨੂੰ ਪਤਾ ਸੀ ਕਿ ਸੋਨੀਆ ਨੂੰ ਸੰਭਾਲਣ ਵਾਲਾ ਕੋਈ ਨਹੀਂ। ਜਨੇਪੇ ਦੇ ਦਿਨਾਂ ਵਿੱਚ ਉਹ ਚਾਹੁੰਦੇ ਸੀ ਕਿ ਅਸੀਂ ਸੋਨੀਆ ਦੇ ਘਰ ਜਾ ਕੇ ਟਾਈਮ ਕਟਾ ਦੇਵਾਂਗੇ। ਹੁਣ ਮੁਸ਼ਕਿਲ ਇਹ ਸੀ ਕਿ ਸੋਨੀਆ ਆਪਣਾ ਜਨੇਪੇ ਦਾ ਸਮਾਂ ਕਿੱਥੇ ਕੱਟੇ। ਪਿਤਾ ਜੀ ਨੇ ਮੈਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਘਰ ਹੀ ਰਹੋ, ਮੇਰੀ ਰੋਟੀ ਦੀ ਚਿੰਤਾ ਨਾ ਕਰੋ, ਮੇਰੀ ਰੋਟੀ ਕੰਮ ਵਾਲੀ ਬਣਾ ਦਿਆ ਕਰੇਗੀ। ਪਿਤਾ ਜੀ ਨੂੰ ਆਖਿਆ, ਪਿਤਾ ਜੀ ਸੋਨੀਆ ਤੇ ਮੈਂ ਇੱਥੇ ਹੀ ਰਹਿ ਲੈਂਦੇ ਹਾਂ। ਮੇਰੇ ਪਿਤਾ ਜੀ ਆਖਣ ਲੱਗੇ, ਮੁਕੇਸ਼ ਇਸ ਘਰ ਵਿੱਚ ਤੂੰ ਨਹੀਂ ਰਹਿ ਸਕਦਾ, ਮੈਂ ਤੇਰਾ ਮਹੀਨੇ ਦਾ ਕਿਰਾਇਆ ਭਰ ਆਇਆ ਕਰੂੰਗਾ। ਮੈਨੂੰ ਸਮਝ ਨਹੀਂ ਲੱਗਦੀ ਸੀ, ਐਡੀ ਵੱਡੀ ਕੋਠੀ ਡਬਲ ਮੰਜ਼ਲੀ, 6 ਬੈੱਡਰੂਮ 6 ਬਾਥਰੂਮ, ਉਸ ਘਰ ਵਿੱਚ ਸਾਡੇ ਲਈ ਇੱਕ ਜਗ੍ਹਾ ਨਹੀਂ ਸੀ। ਜਦੋਂ ਪਿਤਾ ਜੀ ਨਹੀਂ ਮੰਨੇ, ਫਿਰ ਮੈਂ ਸੋਚਿਆ ਕੀ ਜ਼ਰੂਰਤ ਆ, ਜਦੋਂ ਉਹ ਮੈਨੂੰ ਉਸ ਕੋਠੀ ਵਿੱਚ ਰੱਖਣਾ ਨਹੀਂ ਚਾਹੁੰਦੇ, ਉਹਨਾਂ ਨੂੰ ਬਾਰ-ਬਾਰ ਕਿਉਂ ਆਖੀ ਜਾਣਾ ਮੈਂ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਆਖਿਰਕਾਰ ਨੂੰ ਕਦੋਂ ਤੱਕ ਇਸ ਆਦਮੀ ਨੂੰ ਪਿਓ ਮੰਨੀ ਜਾਣਾ ਏ। ਸੋਨੀਆ ਦੀ ਮੰਮੀ ਸਾਡੇ ਘਰ ਆ ਗਈ, ਪਰ ਮੈਂ ਕਿਰਾਏ ਦੇ ਮਕਾਨ ਤੇ ਹੀ ਰਹਿੰਦਾ ਰਿਹਾ। ਸੋਨੀਆ ਨਾਰ ਦੇ ਆਪਾ ਪੀੜਾਂ ਉੱਠਣੀਆਂ ਸ਼ੁਰੂ ਹੋ ਗਈਆਂ ਤੇ ਹਸਪਤਾਲ ਪਹੁੰਚਾਇਆ ਗਿਆ ਤੇ ਉਹਨੂੰ ਇੱਕ ਧੀ ਨੂੰ ਜਨਮ ਦਿੱਤਾ। ਪਿਤਾ ਜੀ ਹਸਪਤਾਲ ਵਿੱਚ ਮੇਰੀ ਧੀ ਨੂੰ ਦੇਖਣ ਤੱਕ ਨਹੀਂ ਆਏ। ਮੈਂ ਪਿਤਾ ਜੀ ਨੂੰ ਲੈਣ ਵੀ ਗਿਆ। ਮੈਨੂੰ ਆਖਣ ਲੱਗੇ, ਕੋਈ ਗੱਲ ਨਹੀਂ ਮੁਕੇਸ਼, ਮੈਂ ਘਰ ਆ ਕੇ ਆਪੇ ਦੇਖ ਆਵਾਂਗਾ।
ਮੇਰੀ ਬੇਟੀ 1.25 ਮਹੀਨੇ ਦੀ ਹੋ ਗਈ। ਮੈਂ ਆਪਣੇ ਘਰ ਇੱਕ ਛੋਟਾ ਜਿਹਾ ਫੰਕਸ਼ਨ ਕਰਨਾ ਚਾਹੁੰਦਾ ਸੀ। ਉਸ ਪ੍ਰੋਗਰਾਮ ਵਿੱਚ ਮੈਂ ਥੋੜੇ ਜਿਹੇ ਰਿਸ਼ਤੇਦਾਰ ਬੁਲਾਏ। ਪਹਿਲਾਂ ਮੈਂ ਪਾਪਾ ਜੀ ਨੂੰ ਆਖਿਆ, ਪਾਪਾ ਜੀ, ਅਸੀਂ ਕੋਠੀ ਵਿੱਚ ਹੀ ਪ੍ਰੋਗਰਾਮ ਕਰਾ ਲੈਂਦੇ ਹਾਂ। ਪਾਪਾ ਜੀ ਆਖਣ ਲੱਗੇ, ਨਹੀਂ ਮੁਕੇਸ਼, ਬਾਹਰ ਰੈਸਟੋਰੈਂਟ ਬੁੱਕ ਕਰ ਲੈਂਦੇ ਹਾਂ। ਪਿਤਾ ਜੀ ਨੇ ਰੈਸਟੋਰੈਂਟ ਬੁੱਕ ਕਰ ਲਿਆ ਤੇ ਅਸੀਂ ਕੇਕ ਕੱਟਿਆ। ਪਿਤਾ ਜੀ ਤੇ ਅਰਸ਼ ਦਾ ਕੇਕ ਕਟਵਾਇਆ ਗਿਆ। ਸਾਰੇ ਰਿਸ਼ਤੇਦਾਰ ਮੈਨੂੰ ਆਖਣ ਲੱਗੇ ਕਿ ਤੁਸੀਂ ਪਾਪਾ ਜੀ ਕੋਲ ਕਿਉਂ ਨਹੀਂ ਰਹਿ ਲੈਂਦੇ? ਪਹਿਲਾਂ ਤਾਂ ਮੈਂ ਬੋਲਿਆ ਨਹੀਂ। ਜਦੋਂ ਮੈਨੂੰ ਵਾਰ-ਵਾਰ ਰਿਸ਼ਤੇਦਾਰ ਪਰੇਸ਼ਾਨ ਕਰਨ ਲੱਗੇ, ਫਿਰ ਆਖ ਹੀ ਦਿੱਤਾ, ਪਿਤਾ ਜੀ ਮੈਨੂੰ ਉੱਥੇ ਰਹਿਣ ਲਈ ਜਗ੍ਹਾ ਦਿੰਦੇ ਹੀ ਨਹੀਂ, ਤਾਂ ਮੈਂ ਕਿਵੇਂ ਉਸ ਜਗ੍ਹਾ ਤੇ ਜਾ ਕੇ ਰਹਿਣ ਲੱਗ ਪਵਾਂ? ਦਿੱਲੀ ਤੋਂ ਮੇਰੇ ਮਾਮਾ ਜੀ ਆਏ ਹੋਏ ਸੀ। ਮਾਮਾ ਜੀ ਨੇ ਵੀ ਮੇਰੇ ਪਿਤਾ ਜੀ ਨੂੰ ਆਖਿਆ ਕਿ ਇਸ ਨੂੰ ਤੁਸੀਂ ਆਪਣੇ ਨਾਲ ਹੀ ਰੱਖ ਲਵੋ, ਪਰ ਮੇਰੇ ਮਾਮਾ ਜੀ ਦੇ ਕਹਿਣ ਤੇ ਵੀ ਮੇਰੇ ਪਿਤਾ ਨੇ ਇਨਕਾਰ ਕਰ ਦਿੱਤਾ। ਕਿਸੇ ਨੂੰ ਵੀ ਕੋਈ ਗੱਲ ਦਾ ਪਤਾ ਨਹੀਂ ਸੀ, ਕਿਸੇ ਨੂੰ ਵੀ ਕੋਈ ਗੱਲ ਦਾ ਪਤਾ ਨਹੀਂ ਸੀ ਕਿ ਪਿਤਾ ਜੀ ਮੈਨੂੰ ਉਸ ਕੋਠੀ ਵਿੱਚ ਕਿਉਂ ਨਹੀਂ ਰਹਿਣ ਲਈ ਕਹਿੰਦੇ ਸੀ। ਮੈਂ ਵੀ ਇਹ ਸੋਚ ਲਿਆ, ਚਲੋ ਕੋਈ ਗੱਲ ਨਹੀਂ, ਚਲੋ ਪਿਤਾ ਜੀ ਤੋਂ ਬਾਅਦ ਤਾਂ ਮੇਰੇ ਕੋਲ ਕੋਠੀ ਆਵੇਗੀ। ਹੁਣ ਮੇਰੀ ਸੱਸ ਵੀ ਆਪਣੇ ਘਰ ਵਾਪਸ ਚਲੇ ਗਈ ਸੀ। ਸੋਨੀਆ ਨੂੰ ਲੈ ਕੇ ਹਫ਼ਤੇ ਵਿੱਚ ਇੱਕ ਦੋ ਵਾਰ ਕੋਠੀ ਵਿੱਚ ਜ਼ਰੂਰ ਜਾਂਦਾ। ਪਿਤਾ ਜੀ ਨੂੰ ਮੈਂ ਹਰ ਰੋਜ਼ ਸਵੇਰੇ ਸ਼ਾਮ ਕਾਲ ਕਰਕੇ ਹਾਲ ਚਾਲ ਪੁੱਛਦਾ। ਅਰਸ਼ ਹੁਣ ਪਲੱਸ 1 ਕਲਾਸ ਵਿੱਚ ਹੋ ਚੁੱਕਾ ਸੀ। ਅਰਸ਼ ਆਪਣੇ ਦਾਦਾ ਜੀ ਨਾਲ ਰਹਿ ਕੇ ਹੀ ਖੁਸ਼ ਸੀ। ਉਹ ਆਪਣੇ ਦਾਦਾ ਜੀ ਨੂੰ ਹੀ ਆਪਣਾ ਪਿਤਾ ਮੰਨਦਾ ਸੀ। ਉਸ ਨੂੰ ਕੁਝ ਵੀ ਪਤਾ ਨਹੀਂ ਸੀ ਮੇਰਾ ਅਸਲੀ ਪਾਪਾ ਕੌਣ ਆ। ਮੈਂ ਕਈ ਵਾਰੀ ਉਸ ਨੂੰ ਮਾਸੀ ਜੀ ਦੇ ਘਰ ਲੈ ਕੇ ਜਾਣਾ ਤਾਂ ਜੋ ਉਸ ਦਾ ਮੇਰੇ ਨਾਲ ਪਿਆਰ ਪੈ ਜਾਵੇ, ਪਰ ਪਤਾ ਨਹੀਂ ਉਸਦੇ ਦਿਲ ਦੇ ਵਿੱਚ ਕਿਹੜੀਆਂ ਗੱਲਾਂ ਸੀ। ਕਦੇ ਵੀ ਮੇਰੇ ਬੱਚੇ ਨੇ ਮੇਰੇ ਨਾਲ ਫੋਨ ਤੇ ਗੱਲ ਨਹੀਂ ਕੀਤੀ। ਮੁਕੇਸ਼ ਰੀਨਾ ਨੂੰ ਦੱਸਦਾ ਹੈ ਕਿ ਜਦੋਂ ਮੇਰੇ ਮੰਮੀ ਦੀ ਮੌਤ ਨੂੰ 2 ਮਹੀਨੇ ਹੋ ਚੁੱਕੇ ਸੀ, ਪਰ ਮੈਂ ਰੋਜ਼ ਪਾਪਾ ਕੋਲ ਚਲੇ ਜਾਂਦਾ ਸੀ, ਰੋਜ਼ ਆ ਜਾਂਦਾ ਸੀ। ਪਾਪਾ ਜੀ ਨੇ ਇੱਕ ਵਾਰੀ ਵੀ ਮੈਨੂੰ ਆਪਣੇ ਘਰ 'ਚ ਰਹਿਣ ਲਈ ਨਹੀਂ ਕਿਹਾ। ਅਰਸ਼ ਦੀ ਸਾਰੀ ਜ਼ਿੰਮੇਵਾਰੀ ਮੇਰੇ ਪਾਪਾ ਜੀ ਚੁੱਕਦੇ ਸੀ। ਮੇਰੀ ਬੇਟੀ ਵੀ ਵੱਡੀ ਹੁੰਦੀ ਗਈ। ਮੈਂ ਤੇ ਮੇਰੀ ਪਤਨੀ ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਰਹੇ। ਮੇਰੀ ਪਤਨੀ ਨੇ ਮੈਨੂੰ ਨਿੱਤ ਮਿਹਣੇ ਤਾਨੇ ਮਾਰਨੇ। ਉਸਨੇ ਮੈਨੂੰ ਆਖਣਾ, ਚਲੋ ਆਪਾਂ ਪਾਪਾ ਦੇ ਮਕਾਨ ਵਿੱਚ ਹੀ ਰਹਿੰਦੇ ਹਾਂ, ਉਹ ਵੀ ਤਾਂ ਸਾਡਾ ਇੱਕ ਘਰ ਹੀ ਆ। ਮੈਂ ਉਸ ਨੂੰ ਕਿਹਾ, ਸੋਨੀਆ, ਜੇ ਸਾਡਾ ਘਰ ਹੁੰਦਾ ਤਾਂ ਮੇਰੇ ਪਾਪਾ ਨੇ ਮੈਨੂੰ ਅਲੱਗ ਨਹੀਂ ਰਹਿਣ ਦੇਣਾ ਸੀ। ਉਸ ਘਰ ਵਿੱਚ ਮੇਰਾ ਕੁਝ ਵੀ ਨਹੀਂ, ਤੂੰ ਉਸ ਘਰ ਬਾਰੇ ਨਾ ਸੋਚ। ਮੇਰੀ ਪਤਨੀ ਨੇ ਅੱਗੋਂ ਮੈਨੂੰ ਬੋਲਣਾ, ਜੇ ਤੁਹਾਡਾ ਕੁਝ ਵੀ ਨਹੀਂ ਫਿਰ ਤੁਸੀਂ ਕਿਉਂ ਜਾਂਦੇ ਹੋ? ਸੋਨੀਆ ਆਪਣਾ ਫਰਜ਼ ਅਦਾ ਕਰਦਾ ਆ। ਉਹਨਾਂ ਨੇ ਮੈਨੂੰ ਗੋਦ ਲਿਆ, ਆਪਣਾ ਪੁੱਤਰ ਬਣਾਇਆ। ਭਾਵੇਂ ਆਪਣਾ ਪੁੱਤਰ ਮੰਨਿਆ ਨਹੀਂ, ਪਰ ਮੈਂ ਉਹਨਾਂ ਨੂੰ ਆਪਣੇ ਮਾਪੇ ਜ਼ਰੂਰ ਮੰਨਦਾ ਹਾਂ। ਮੈਂ ਜੋ ਵੀ ਹਾਂ ਉਹਨਾਂ ਦੀ ਬਦੌਲਤ ਹਾਂ। ਬੇਸ਼ੱਕ ਉਹ ਮੈਨੂੰ ਝਿੜਕਦੇ ਸੀ, ਪਰ ਮੇਰਾ ਭਵਿੱਖ ਉਹਨਾਂ ਨੇ ਫਿਰ ਵੀ ਬਣਾ ਦਿੱਤਾ, ਜਿਸ ਕਰਕੇ ਮੈਂ ਸਰਕਾਰੀ ਨੌਕਰੀ ਤੇ ਬੈਠਾ ਹਾਂ। ਬਸ ਤੂੰ ਇੰਨਾ ਸ਼ੁਕਰ ਮਨਾ ਕਿ ਮੇਰਾ ਪਤੀ ਸਰਕਾਰੀ ਨੌਕਰੀ ਤੇ ਕੰਮ ਕਰਦਾ। ਉਧਰ ਮੈਨੂੰ ਇਸ ਗੱਲ ਦਾ ਅੰਦਰੋਂ ਅੰਦਰੀ ਦੁਖੀ ਸੀ ਕਿ ਮੇਰੇ ਮਾਂ-ਬਾਪ ਨੇ ਮੈਨੂੰ ਪਿਆਰ ਨਹੀਂ ਦਿੱਤਾ। ਹੁਣ ਮੈਂ ਆਪਣੀ ਪਤਨੀ ਤੋਂ ਵੀ ਤੰਗ ਹੋ ਗਿਆ ਸੀ। ਮੈਨੂੰ ਮਿਹਣੇ ਮਾਰਦੀ ਰਹਿੰਦੀ ਸੀ। ਮੇਰੇ ਪਾਪਾ ਦੇ ਘਰ ਜਾਣ ਤੋਂ ਵੀ ਉਸਨੇ ਰੋਕ ਦਿੱਤਾ।
ਹੁਣ ਮੈਂ ਪਾਪਾ ਦੇ ਘਰ ਨਹੀਂ ਜਾ ਸਕਦੀ ਤਾਂ ਸ਼ਾਮ ਨੂੰ ਮੈਂ ਠੇਕੇ ਤੇ ਜਾ ਕੇ ਬੈਠ ਜਾਣਾ, ਕਿਉਂਕਿ ਮੈਨੂੰ ਪਤਾ ਸੀ ਜੇ ਮੈਂ ਘਰ ਜਾਂਦਾ ਸੀ ਤਾਂ ਮੇਰੀ ਪਤਨੀ ਮੇਰੇ ਨਾਲ ਕਲੇਸ਼ ਪਾਉਂਦੀ ਸੀ। ਜੇ ਮੈਂ ਨਹੀਂ ਜਾਂਦਾ ਸੀ ਫਿਰ ਮੈਂ ਠੇਕੇ ਤੇ ਜਾਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੈਂ ਨੀਤੂ, ਰੀਤ ਤੇ ਰੱਜੀ ਕਾਰਨ ਸ਼ਰਾਬ ਪੀਂਦਾ ਸੀ। ਸੋਨੀਆ ਜਦੋਂ ਮੇਰੀ ਜ਼ਿੰਦਗੀ 'ਚ ਆ ਗਈ ਸੀ ਤਾਂ ਹੌਲੀ-ਹੌਲੀ ਸ਼ਰਾਬ ਛੱਡ ਦਿੱਤੀ ਸੀ, ਪਰ ਜਦੋਂ ਸੋਨੀਆ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਉਧਰ ਮੇਰੇ ਮਾਪਿਆਂ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤਾਂ ਮੈਂ ਹੋਰ ਕਿਸ ਦਾ ਸਹਾਰਾ ਲੈਂਦਾ? ਦੁਨੀਆ ਇਹੀ ਵਜ੍ਹਾ ਕਿ ਮੈਂ ਸਿਰਫ ਇਸ ਕਰਕੇ ਹੀ ਸ਼ਰਾਬ ਪੀਣਾ ਆ। ਕੁਝ ਮੈਂ ਆਪਣੇ ਮਾਪਿਆਂ ਵੱਲੋਂ ਪਰੇਸ਼ਾਨ ਸੀ, ਕੁਝ ਪਤਨੀ ਵੱਲੋਂ ਪਰੇਸ਼ਾਨ ਸੀ, ਪਰ ਫਿਰ ਵੀ ਮੈਂ ਆਪਣੇ ਪਿਤਾ ਨੂੰ ਕਦੇ-ਕਦਾਈ ਜਾ ਮਿਲ ਆਉਂਦਾ ਸੀ। ਕਈ ਵਾਰੀ ਅਰਸ਼ ਨੂੰ ਵੀ ਮੈਂ ਰਸਤੇ ਵਿੱਚ ਮਿਲਣਾ, ਉਸਨੇ ਵੀ ਮੈਨੂੰ ਆਪਣਾ ਪਾਪਾ ਨਹੀਂ ਸਮਝਣਾ, ਮੇਰੇ ਨਾਲ ਓਪਰਿਆਂ ਵਰਗਾ ਵਿਵਹਾਰ ਕਰਨਾ। ਇਸ ਦਾ ਵੀ ਮੈਨੂੰ ਬੜਾ ਦੁੱਖ ਹੁੰਦਾ ਸੀ। ਮੇਰਾ ਪੁੱਤ ਆ, ਮੈਂ ਉਹਨੂੰ ਆਪਣਾ ਪੁੱਤਰ ਵਾਂਗ ਪਿਆਰ ਕਰਦਾ ਸੀ, ਪਰ ਉਸਨੇ ਮੈਨੂੰ ਆਪਣਾ ਪਿਤਾ ਨਹੀਂ ਸਮਝਿਆ। ਮੇਰੇ ਪਾਪਾ ਤੇ ਆਪਣੇ ਦਾਦੀ ਨੂੰ ਉਹ ਪਿਤਾ ਸਮਝਦਾ ਸੀ। ਉਹੀ ਉਸਦੀ ਦੁਨੀਆ ਸੀ, ਉਹਨਾਂ ਵੱਲੋਂ ਹੀ ਉਸਨੂੰ ਪਿਆਰ ਮਿਲਿਆ ਸੀ। ਹੌਲੀ-ਹੌਲੀ ਮੈਂ ਪਾਪਾ ਕੋਲ ਜਾਣਾ ਬੰਦ ਕਰ ਦਿੱਤਾ। ਇੱਕ ਦਿਨ ਅਜੇ ਮੈਂ ਦਫ਼ਤਰ ਵਿੱਚ ਹੀ ਸੀ, ਮੈਨੂੰ ਅਰਸ਼ ਦੀ ਫੋਨ ਤੇ ਕਾਲ ਆਈ। ਜਦੋਂ ਮੈਂ ਅਰਸ਼ ਨੂੰ ਪੁੱਛਿਆ, ਬੇਟਾ ਕੀ ਗੱਲ ਹੋ ਗਈ? ਉਹ ਦੱਸਣ ਲੱਗਾ, ਪਾਪਾ ਅੱਜ ਵੱਡੇ ਪਾਪਾ ਬਹੁਤ ਬਿਮਾਰ ਹਨ, ਤੁਸੀਂ ਜਿੱਥੇ ਵੀ ਹੋ ਘਰ ਨੂੰ ਆ ਜਾਓ। ਅਰਸ਼ ਨੇ ਮਾਸੀ ਜੀ ਨੂੰ ਵੀ ਫੋਨ ਤੇ ਦੱਸ ਦਿੱਤਾ ਕਿ ਮੇਰੇ ਪਾਪਾ ਅੱਜ ਬਹੁਤ ਬਿਮਾਰ ਹਨ। ਮੈਂ ਦਫ਼ਤਰ ਤੋਂ ਸਿੱਧਾ ਘਰ ਪਹੁੰਚਦਾ ਹਾਂ, ਪਰ ਪਾਪਾ ਚੁੱਪਚਾਪ ਗੁੰਮ ਬੈਠੇ ਸੀ। ਜਦੋਂ ਮੈਂ ਉਹਨਾਂ ਨੂੰ ਬੁਲਾਇਆ ਉਦੋਂ ਬੋਲ ਨਹੀਂ ਰਹੇ ਸੀ। ਤੁਰੰਤ ਗੱਡੀ ਵਿੱਚ ਉਹਨਾਂ ਨੂੰ ਬਿਠਾਇਆ। ਮੈਂ, ਅਰਸ਼, ਮਾਸੀ ਜੀ, ਅਸੀਂ ਤਿੰਨੋਂ ਪਾਪਾ ਜੀ ਨੂੰ ਹਸਪਤਾਲ ਲੈ ਕੇ ਚਲੇ ਗਏ। ਪਾਪਾ ਜੀ ਨੂੰ ਐਮਰਜੈਂਸੀ ਵਿੱਚ ਲੈ ਗਏ। ਹਮੇਂ ਉਹਨਾਂ ਦੇ ਡਾਕਟਰਾਂ ਨੇ ਦੱਸਿਆ ਕਿ ਇਹਨਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ, ਪਤਾ ਨਹੀਂ ਇਹ ਹੁਣ ਬੋਲਣਗੇ ਵੀ ਜਾਂ ਨਹੀਂ। ਡਾਕਟਰਾਂ ਨੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ। ਉਹਨਾਂ ਨੇ ਦਵਾਈਆਂ ਲੈ ਕੇ ਮੈਨੂੰ ਪਰਚੀ ਫੜਾ ਦਿੱਤੀ। ਮੈਂ ਮੈਡੀਕਲ ਸਟੋਰ ਤੋਂ ਦਵਾਈਆਂ ਲੈ ਕੇ ਵਾਪਸ ਉਹਨਾਂ ਨੂੰ ਫੜਾ ਦਿੱਤੀਆਂ। ਪਾਪਾ ਜੀ ਨੂੰ ICU ward ਵਿੱਚ ਰੱਖਿਆ ਗਿਆ। ਉਸ ਦਿਨ ਤਾਂ ਦਵਾਈਆਂ ਨਾਲ ਕੋਈ ਫਰਕ ਨਹੀਂ ਪਿਆ, ਪਰ ਅਗਲੇ ਦਿਨ ਪਾਪਾ ਬੋਲਣ ਲੱਗ ਪਏ, ਪਰ ਉਹਨਾਂ ਤੋਂ ਸੱਜੀ ਬਾਂਹ ਤੇ ਲੱਤ ਉਠਾਈ ਨਹੀਂ ਜਾ ਰਹੀ ਸੀ। ਪਾਪਾ ਜੀ ਦੀ ਇੱਕ ਹਫ਼ਤਾ ਤਾਂ ਹਸਪਤਾਲ ਵਿੱਚ ਹੀ ਰਹੇ, ਪਰ ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੇ ਸੀ। ਹਫ਼ਤੇ ਤੋਂ ਬਾਅਦ ਪਾਪਾ ਨੂੰ ਛੁੱਟੀ ਹੋ ਗਈ। ਪਾਪਾ ਨੂੰ ਹਸਪਤਾਲ ਤੋਂ ਘਰ ਲੈ ਕੇ ਜਦੋਂ ਮੈਂ ਆਇਆ, ਆਪਣੀ ਪਤਨੀ ਨੇ ਇੱਥੇ ਹੀ ਰੁਕਣ ਲਈ ਕਿਹਾ। ਹੁਣ ਪਾਪਾ ਕੁਝ ਵੀ ਨਹੀਂ ਕਰ ਸਕਦੇ ਸੀ। ਬਸ ਅਰਸ਼ ਕਾਲਜ ਆਪਣੇ ਚਲਾ ਜਾਂਦਾ ਸੀ। ਉਸ ਨੂੰ ਹੋਰ ਘਰ ਦੀ ਜ਼ਿੰਮੇਵਾਰੀ ਦਾ ਕੁਝ ਵੀ ਪਤਾ ਨਹੀਂ ਸੀ। ਇੱਕ ਹਫ਼ਤੇ ਜਿੰਨਾ ਵੀ ਹਸਪਤਾਲ ਵਿੱਚ ਖਰਚਾ ਹੋਇਆ, ਉਸ ਦਾ ਸਾਰੀ ਅਦਾਇਗੀ ਮੈਂ ਆਪ ਕੀਤੀ। ਰੀਨਾ ਮੁਕੇਸ਼ ਨੂੰ ਪੁੱਛਣ ਲੱਗੀ, ਚਲੋ ਤੁਹਾਡੇ ਪਾਪਾ ਜੀ ਬਿਮਾਰ ਹੋ ਕੇ ਘਰ ਵਾਪਸ ਚਲੇ ਗਏ, ਕੀ ਤੁਸੀਂ ਉਹਨਾਂ ਨੂੰ ਇਕੱਲਿਆਂ ਹੀ ਛੱਡ ਦਿੱਤਾ ਰਹਿਣ ਲਈ? ਇਹ ਨਹੀਂ ਰੀਨਾ, ਇਹ ਕਿਵੇਂ ਹੋ ਜਾਂਦਾ? ਫਿਰ ਵੀ ਮੇਰਾ ਪਿਓ ਸੀ। ਮੈਂ ਆਪਣੀ ਪਤਨੀ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਸੀ ਕਿ ਜੇ ਤੂੰ ਮੇਰੇ ਨਾਲ ਚੱਲਣਾ ਚੱਲ, ਨਹੀਂ ਮੈਂ ਘਰ ਵਾਪਸ ਨਹੀਂ ਆਵਾਂਗਾ। ਮੈਂ ਪਾਪਾ ਕੋਲ ਹੀ ਰਹਾਂਗਾ ਜਦੋਂ ਤੱਕ ਉਹ ਠੀਕ ਨਹੀਂ ਹੁੰਦੇ।
ਅਧਰੰਗ ਦਾ ਦੌਰਾ ਸੀ, ਉਹ ਚੰਗੀ ਤਰ੍ਹਾਂ ਤੁਰ ਨਹੀਂ ਸਕਦੇ ਸੀ, ਨਾ ਚੰਗੀ ਤਰ੍ਹਾਂ ਬੋਲਦੇ ਸੀ। ਅਰਸ਼ ਰੋਜ਼ ਸਵੇਰੇ ਕਾਲਜ ਚਲਾ ਜਾਂਦਾ ਸੀ ਤੇ ਸ਼ਾਮ ਨੂੰ ਕਾਲਜ ਤੋਂ ਵਾਪਸ ਆ ਜਾਂਦਾ। ਉਸ ਨੂੰ ਕੁਝ ਵੀ ਪਤਾ ਨਹੀਂ ਸੀ ਮੈਂ ਕੀ ਕਰਾਂ, ਕੀ ਨਾ ਕਰਾਂ। ਉਸ ਖਾਤੇ ਦੇ ਵਿੱਚ ਕੁਝ ਪੈਸੇ ਸੀ ਜਿਸ ਨਾਲ ਉਹ ਆਪਣਾ ਖਰਚਾ ਕਰਦਾ ਸੀ। ਭਾਵੇਂ ਖਾਤਿਆਂ ਦੇ ਨਾਮ ਨਾਲ ਹੀ ਸੀ, ਅਸੀਂ ਉਹ ਬਹੁਤ ਗੰਭੀਰ ਸੀ। ਕਾਲਜ ਵਿੱਚ ਵਧੀਆ ਪੜ੍ਹਦਾ ਸੀ, ਖੇਡਾਂ ਦੇ ਵਿੱਚ ਵੀ ਭਾਗ ਲੈਂਦਾ। ਮੈਂ ਆਪਣੀ ਡਿਊਟੀ ਤੇ ਚਲਾ ਜਾਂਦਾ। ਪਿੱਛੇ ਘਰ ਸੋਨੀਆ ਮੇਰੀ ਬੇਟੀ ਤੇ ਨੌਕਰਾਣੀ ਹੁੰਦੀ ਆ। ਘਰ ਦਿਨ ਸਾਰਾ ਕੰਮ ਕਰਦੀ ਰਹਿੰਦੀ ਸੀ। ਜੋ ਪਿਤਾ ਜੀ ਦਾ ਛੋਟਾ-ਮੋਟਾ ਕੰਮ ਕਰਨਾ ਹੁੰਦਾ ਸੀ, ਉਹ ਰਾਣੀ ਕਰਦੀ ਹੁੰਦੀ ਸੀ। ਇਸ ਹਾਲਤ ਵਿੱਚ ਮੇਰੇ ਪਿਤਾ ਜੀ ਦੇ 6 ਮਹੀਨੇ ਲੰਘ ਗਏ। ਭਾਵੇਂ ਉਹ ਅਜੇ ਠੀਕ ਨਹੀਂ ਸੀ। ਟੀਵੀ ਦੇਖ ਰਹੇ ਸੀ, ਉਹਨਾਂ ਨੂੰ ਦੌਰਾ ਪੈ ਗਿਆ। ਫਟਾਫਟ ਗੱਡੀ 'ਚ ਪਾ ਕੇ ਐਮਰਜੈਂਸੀ ਹਸਪਤਾਲ ਵਿੱਚ ਲਿਆਂਦਾ ਗਿਆ। ਪਿਤਾ ਜੀ ਬੋਲ ਨਹੀਂ ਸਕਦੇ ਸੀ। ਹਸਪਤਾਲ ਵਾਲਿਆਂ ਨੇ ਉਹਨਾਂ ਨੂੰ ICU ਵਿੱਚ ਰੱਖਿਆ। ਕੋਈ ਫਰਕ ਨਹੀਂ ਆ। ਫੂਡ ਪਾਈਪ ਰਾਹੀਂ ਹੀ ਖਾਣਾ ਪੀਣਾ ਦੇਣਾ ਪੈਂਦਾ ਸੀ। ਇੱਕ ਹਫ਼ਤਾ ਮੇਰੇ ਪਿਤਾ ਜੀ ਹਸਪਤਾਲ ਵਿੱਚ ਦਾਖਲ ਰਹੇ, ਪਰ ਉਹਨਾਂ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਆਇਆ ਹੋਇਆ ਸੀ। ਹਰ ਕੋਈ ਆਪਣੀ ਸਲਾਹ ਦਿੰਦਾ ਸੀ, ਕਦੇ ਕਿਸੇ ਹਸਪਤਾਲ ਜਾਣ ਲਈ ਆਖਦੇ ਸੀ, ਕਦੇ ਕਿਸੇ ਹਸਪਤਾਲ ਵਿੱਚ। ਮੈਨੂੰ ਵੀ ਸਮਝ ਨਹੀਂ ਲੱਗ ਰਹੀ ਸੀ ਹੁਣ ਮੈਂ ਕੀ ਕਰਾਂ। ਡਾਕਟਰਾਂ ਨੇ ਵੀ ਹੁਣ ਜਵਾਬ ਦੇ ਦਿੱਤਾ ਸੀ। ਉਹ ਆਖਦੇ ਸੀ, ਇਹਨਾਂ ਨੂੰ 2 ਦੌਰੇ ਪੈ ਚੁੱਕੇ, ਤੀਜੇ ਦੌਰੇ ਵਿੱਚ ਅਸੀਂ ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਮੈਂ ਇੱਕ ਦਿਨ ਉਹਨਾਂ ਦੀ ICU ਵਾਲੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ।